ਕਿਹੋ ਜਿਹਾ ਸੀ maha Raja Ranjit Singh ਦਾ ਰਾਜ? ਉਸ ਰਾਜ ਦੇ ਚਰਚੇ ਕਿਉਂ ਹਰ ਇੱਕ ਪੰਜਾਬੀ ਦੀ ਜ਼ਬਾਨ 'ਤੇ ਹੈ? ਕੀ ਇਹ ਰਾਜ ਇੰਨਾ ਸੌਖਾ ਮਿਲਿਆ ਸੀ? ਨਹੀਂ। ਖਾਲਸੇ ਦਾ ਰਾਜ ਦੇਖਣ ਲਈ ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਇਸ ਗੱਲ ਦਾ ਪਤਾ ਕਰਨ ਲਈ ਆਪਾਂ ਨੂੰ maha Raja Ranjit Singh ਦੇ ਰਾਜ ਤੋਂ ਲਗਭਗ ਸੌ ਸਾਲ ਪਿੱਛੇ ਜਾਣਾ ਪੈਣਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਰਚਨਾ ਰਚੀ ਤੇ ਖਾਲਸੇ ਨੂੰ ਜ਼ੁਲਮ ਦੇ ਖਿਲਾਫ ਲੜਨ ਲਈ ਖੜ੍ਹਾ ਕੀਤਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਦੇ ਤਖਤ ਪਲਟ ਦਿੱਤੇ। ਵਜ਼ੀਰ ਖਾਨ ਨੂੰ ਮਾਰ ਕੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਤੇ ਸਿੱਖ ਰਾਜ ਦਾ ਝੰਡਾ ਗੱਡ ਦਿੱਤਾ। ਲੋਹਗੜ੍ਹ ਨੂੰ ਸਿੱਖ ਰਾਜ ਦੀ ਰਾਜਧਾਨੀ ਬਣਾ ਕੇ ਬੰਦਾ ਸਿੰਘ ਬਹਾਦਰ ਨੇ ਸਿੱਖਾਂ ਵਿੱਚ ਨਵੀਂ ਊਰਜਾ ਭਰ ਦਿੱਤੀ। ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਰਾਜ ਵਿੱਚ ਸਿੱਕੇ ਵੀ ਜਾਰੀ ਕੀਤੇ, ਪਰ ਉਹਨਾਂ 'ਤੇ ਨਾਮ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ ਦਾ ਲਿਖਿਆ। ਉਹ ਰਾਜ ਬਹੁਤ ਛੋਟਾ ਸੀ, ਪਰ ਰਾਜ ਕਰਨ ਦੀ ਚਿੰਗਾਰੀ ਸਿੱਖਾਂ ਦੇ ਦਿਲਾਂ 'ਤੇ ਹਮੇਸ਼ਾ ਹਮੇਸ਼ਾ ਲਈ ਛੱਡ ਗਿਆ। ਦਿੱਲੀ ਦੇ ਮੁਗਲ ਬਾਦਸ਼ਾਹ ਨੇ ਅਠਾਈ ਹਜ਼ਾਰ ਦੀ ਫੌਜ ਲੈ ਕੇ ਗੁਰਦਾਸ ਨੰਗਲ ਕਿਲ੍ਹੇ ਨੂੰ ਘੇਰਾ ਪਾ ਕੇ ਹਮਲਾ ਸ਼ੁਰੂ ਕਰ ਦਿੱਤਾ। ਇਹ ਜੰਗ ਅੱਠ ਮਹੀਨੇ ਤੱਕ ਚੱਲਦੀ ਰਹੀ। ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸਿੱਖ ਸਾਥੀਆਂ ਕੋਲ ਖਾਣ ਪੀਣ ਦਾ ਸਮਾਨ ਨਾ ਪਹੁੰਚਣ ਕਰਕੇ ਇਹ ਜੰਗ ਮੁਗਲ ਜਿੱਤ ਗਏ ਤੇ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ ਤੇ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਨਾਂ ਦੇ ਪੁੱਤਰ ਦਾ ਕਾਲਜਾ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ ਤੇ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਦਿੱਲੀ ਹਕੂਮਤ ਨੇ ਸਿੱਖਾਂ ਨੂੰ ਖਤਮ ਕਰਨ ਦਾ ਸੋਚਿਆ। ਮੁਗਲਾਂ ਵੱਲੋਂ ਪਿੰਡਾਂ ਦੇ ਪਿੰਡ ਉਜਾੜ ਦਿੱਤੇ ਗਏ। ਸਿੱਖਾਂ ਕੋਲੇ ਦੋ ਹੀ ਰਸਤੇ ਸੀ, ਪਹਿਲਾ ਧਰਮ ਪਰਿਵਰਤਨ ਤੇ ਦੂਜੀ ਮੌਤ। ਧਰਮ ਪਰਿਵਰਤਨ ਬਦਲੇ ਕਈ ਸੁੱਖ ਸਹੂਲਤਾਂ ਤੇ ਕਈ ਵੱਡੇ ਲਾਲਚ ਦਿੱਤੇ ਗਏ।
ਇੱਥੇ ਫਿਰ ਸਿੱਖਾਂ ਨੇ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਸ਼ਹਾਦਤ ਦੇਣੀ ਸਹੀ ਸਮਝੀ। ਕੌਮ 'ਤੇ ਲਗਾਤਾਰ ਅੱਤਿਆਚਾਰ ਹੁੰਦਿਆਂ ਦੇਖ ਖਾਲਸੇ ਨੇ ਅੰਡਰਗਰਾਉਂਡ ਹੋਣ ਦਾ ਫੈਸਲਾ ਕੀਤਾ, ਜਦੋਂ ਸਿੱਖ ਗਿਣਤੀ ਦੇ ਹੀ ਰਹਿ ਚੁੱਕੇ ਸੀ। ਖਾਲਸੇ ਨੇ ਜੰਗਲਾਂ ਵਿੱਚ ਰਹਿ ਕੇ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ 'ਤੇ ਚੱਲਦਿਆਂ ਜ਼ੁਲਮ ਦੇ ਖਿਲਾਫ ਜੰਗ ਜਾਰੀ ਰੱਖੀ ਤੇ ਇੱਕ ਇੱਕ ਕਰਕੇ ਬਾਰਾਂ ਸਿੱਖ ਮਿਸਲਾਂ ਬਣਾਈਆਂ ਗਈਆਂ ਤੇ ਜਿਹਦੇ ਵਿੱਚ ਸ਼ੁਕਰਚੱਕੀਆ ਮਿਸਲ ਦੇ ਮੁਖੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਚੜ੍ਹਤ ਸਿੰਘ ਬਣੇ। ਹੁਣ ਇੱਥੇ ਆ ਕੇ ਫੇਰ ਮੁਗਲਾਂ ਨਾਲ ਟੱਕਰ ਲੈਣ ਲਈ ਸਿੰਘ ਤਿਆਰ ਹੋ ਗਏ। ਮੁਗਲਾਂ ਨਾਲ ਸਿੱਖਾਂ ਦੀ ਫੇਰ ਤੋਂ ਇੱਕ ਵੱਡੀ ਜੰਗ ਛਿੜੀ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਚੜ੍ਹਤ ਸਿੰਘ ਸ਼ਹੀਦ ਹੋ ਗਏ ਤੇ ਸ਼ੁਕਰਚੱਕੀਆ ਮਿਸਲ ਦੇ ਮੁਖੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਮਹਾਂ ਸਿੰਘ ਨੂੰ ਬਣਾਇਆ ਗਿਆ। ਸਤਾਰਾਂ ਸੌ ਨੱਬੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਵੀ ਇੱਕ ਜੰਗ ਦੌਰਾਨ ਸ਼ਹੀਦ ਹੋ ਜਾਂਦੇ ਹੈ ਤੇ ਸ਼ੁਕਰਚੱਕੀਆ ਮਿਸਲ ਦਾ ਮੁਖੀ ਬਣਾਇਆ ਜਾਂਦਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ। ਮਹਾਰਾਜਾ ਰਣਜੀਤ ਸਿੰਘ ਜੀ ਨੇ ਸਾਰੀਆਂ ਸਿੱਖ ਮਿਸਲਾਂ ਨੂੰ ਇਕੱਠਿਆਂ ਕਰਕੇ ਉੱਨੀ ਸਾਲ ਦੀ ਉਮਰ ਦੇ ਵਿੱਚ ਲਾਹੌਰ ਦੇ ਕਿਲ੍ਹੇ 'ਤੇ ਸਿੱਖ ਰਾਜ ਦਾ ਝੰਡਾ ਗੱਡ ਦਿੱਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਦੀ ਕਮਾਨ ਸਾਂਭੀ ਤਾਂ ਪੰਜਾਬ ਬੜਾ ਹੀ ਬਿਖਰਿਆ ਬਿਖਰਿਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਦਾ ਐਸਾ ਸਟਰਕਚਰ ਤਿਆਰ ਕੀਤਾ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੀ ਛੋਟੀ ਉਮਰ ਦੇ ਵਿੱਚ ਹੀ ਬਹੁਤ ਸਾਰੇ ਇਲਾਕੇ ਜਿੱਤੇ। ਮਹਾਰਾਜਾ ਰਣਜੀਤ ਸਿੰਘ ਜੀ ਅਫਗਾਨਿਸਤਾਨ ਦਾ ਇੱਕ ਇਲਾਕਾ ਜਿੱਤਣ ਜਾ ਰਹੇ ਸੀ ਤੇ ਅਫਗਾਨ ਰਾਜੇ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਸੰਧੀ ਕਰਨਾ ਚਾਹੁੰਦੇ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ, ਪਹਿਲਾਂ ਤੁਸੀਂ ਸਾਨੂੰ ਸੋਮਨਾਥ ਮੰਦਰ ਦੇ ਸਾਡੇ ਦਰਵਾਜ਼ੇ ਦਿਓ, ਜਿਹੜਾ ਭਾਰਤ ਦੇ ਵਿੱਚੋਂ ਅੱਠ ਸੌ ਸਾਲ ਪਹਿਲਾਂ ਗਜ਼ਨਵੀ ਪੱਟ ਕੇ ਲੈ ਕੇ ਆਇਆ ਹੈ। ਅੱਠ ਸੌ ਸਾਲ ਬਾਅਦ ਉਹ ਦਰਵਾਜ਼ੇ ਪੰਜਾਬ ਲਿਆਂਦੇ ਗਏ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਪੰਜਾਬ ਕੋਲੇ ਆਪਣਾ ਇੱਕ ਖੁਦ ਦਾ ਬੰਦਰਗਾਹ ਸੀ, ਜਿੱਥੇ ਪੰਜਾਬ ਦੀਆਂ ਬਣੀਆਂ ਹੋਈਆਂ ਚੀਜ਼ਾਂ ਬਾਹਰਲੇ ਦੇਸ਼ਾਂ ਵਿੱਚ ਐਕਸਪੋਰਟ ਕੀਤੀਆਂ ਜਾਂਦੀਆਂ ਸੀ। ਇਸ ਰਾਜ ਨੂੰ ਦੇਖਣ ਲਈ ਗੋਰੇ ਵੀ ਆਉਂਦੇ ਸੀ ਤੇ ਆ ਕੇ ਆਪਣੇ ਮੂੰਹੋਂ ਇਹ ਗੱਲ ਕਹਿੰਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਯੂਰਪ ਤੇ ਇੰਗਲੈਂਡ ਨਾਲੋਂ ਪੰਜਾਹ ਸਾਲ ਅੱਗੇ ਹੈ, ਕਿਉਂਕਿ ਪੰਜਾਬ ਦਾ ਇੱਕ ਨਾਨਕਸ਼ਾਹੀ ਸਿੱਕਾ ਇੰਗਲੈਂਡ ਦੇ ਤੇਰਾਂ ਪਾਉਂਡ ਦੇ ਬਰਾਬਰ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਏਸ਼ੀਆ ਦੀ ਸਭ ਤੋਂ ਤਕੜੀ ਫੌਜ ਮੰਨੀ ਜਾਂਦੀ ਸੀ, ਜਿਸ ਫੌਜ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਤੇ ਅਕਾਲੀ ਫੂਲਾ ਸਿੰਘ ਤੇ ਸ਼ਾਮ ਸਿੰਘ ਅਟਾਰੀ ਵਰਗੇ ਯੋਧੇ ਸੀ।
Maharaja Ranjit Singh ji ਦਾ ਰਾਜ ਮੁਲਤਾਨ ਤੋਂ ਲੈ ਕੇ ਪਿਸ਼ਾਵਰ ਤੱਕ, ਜੰਮੂ, ਕਸ਼ਮੀਰ, ਲਦਾਖ, ਹਿਮਾਚਲ ਤੱਕ ਫੈਲਿਆ ਹੋਇਆ ਸੀ। ਖਾਲਸਾ ਰਾਜ ਦਾ ਇਲਾਕਾ ਪੰਜ ਲੱਖ ਵੀਹ ਹਜ਼ਾਰ ਵਰਗ ਸਕੁਏਅਰ ਕਿਲੋਮੀਟਰ ਤੱਕ ਫੈਲਿਆ ਹੋਇਆ ਸੀ, ਜਦਕਿ ਅੱਜ ਦਾ ਪੰਜਾਬ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਸਕੁਏਅਰ ਕਿਲੋਮੀਟਰ ਹੈ। ਖਾਲਸਾ ਰਾਜ ਅੱਜ ਦੇ ਪੰਜਾਬ ਨਾਲੋਂ ਲਗਭਗ ਦਸ ਗੁਣਾ ਜ਼ਿਆਦਾ ਵੱਡਾ ਸੀ। ਇੰਨਾ ਵੱਡਾ ਰਾਜ ਹੋਣ ਦੇ ਬਾਵਜੂਦ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਨਾਮ 'ਤੇ ਇੱਕ ਵੀ ਸਿੱਕਾ ਜਾਰੀ ਨਹੀਂ ਕੀਤਾ। ਉਸ ਰਾਜ ਦੇ ਵਿੱਚ ਜਿੰਨੇ ਵੀ ਸਿੱਕੇ ਜਾਰੀ ਹੋਏ, ਉਹਨਾਂ 'ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ ਲਿਖਿਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਦੇ ਚਾਲੀ ਸਾਲਾਂ ਦੇ ਰਾਜ ਵਿੱਚ ਇੱਕ ਵੀ ਦੰਗਾ ਨਹੀਂ ਹੋਇਆ ਤੇ ਇੱਕ ਵੀ ਸਿੰਗਲ ਬੰਦੇ ਨੂੰ ਫਾਂਸੀ ਨਹੀਂ ਹੋਈ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਿਲਾਫ ਇੱਕ ਵੀ ਬਗਾਵਤ ਨਹੀਂ ਹੋਈ। ਮਹਾਰਾਜਾ ਰਣਜੀਤ ਸਿੰਘ ਜੀ ਨੇ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੰਠਾ ਪਾਇਆ ਤੇ ਛੱਡ ਦਿੱਤਾ। ਕਾਫੀ ਦਿਨਾਂ ਬਾਅਦ ਜਦੋਂ ਉਹ ਕੁੱਤਾ ਲਾਹੌਰ ਦੀਆਂ ਗਲੀਆਂ ਵਿੱਚ ਦੇਖਿਆ ਤਾਂ ਉਹ ਕੰਠਾ ਉਵੇਂ ਹੀ ਪਾਇਆ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਵਿੱਚ ਕੋਈ ਵੀ ਜਾ ਸਕਦਾ ਸੀ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਉਸ ਰਾਜ ਵਿੱਚ ਹਿੰਦੂ, ਸਿੱਖ, ਮੁਸਲਿਮ ਬੜੇ ਹੀ ਪਿਆਰ ਨਾਲ ਰਹਿੰਦੇ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਇੱਕ ਮੁਸਲਿਮ ਨਾਲ ਕਈ ਲੋਕਾਂ ਦਾ ਝਗੜਾ ਹੋਇਆ ਤੇ ਉਹ ਝਗੜਾ ਇੰਨਾ ਜ਼ਿਆਦਾ ਵੱਧ ਗਿਆ, ਉਹ ਝਗੜੇ ਦਾ ਫੈਸਲਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਵਿੱਚ ਚਲਾ ਗਿਆ। ਝਗੜਾ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਹਿਣ ਲੱਗੇ, ਇਹ ਸਵੇਰੇ ਉੱਠ ਕੇ ਅੱਲਾ ਅੱਲਾ ਕਰਨ ਲੱਗ ਜਾਂਦਾ ਹੈ, ਅਸੀਂ ਇਸ ਤੋਂ ਬੜੇ ਪਰੇਸ਼ਾਨ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਨੂੰ ਪੁੱਛਿਆ ਤਾਂ ਉਸ ਨੇ ਇਹ ਦੱਸਿਆ ਕਿ ਮਹਾਰਾਜਾ ਸਾਹਿਬ, ਅੱਲਾ ਦਾ ਨਾਮ ਲੈਣਾ ਮੇਰਾ ਕਰਮ ਹੈ ਤੇ ਮੈਨੂੰ ਉੱਚੀ ਇਸ ਕਰਕੇ ਬੋਲਣਾ ਪੈਂਦਾ ਕਿ ਅੱਲਾ ਦੇ ਬੰਦਿਆਂ ਨੂੰ ਪਤਾ ਲੱਗ ਸਕੇ ਕਿ ਦਿਨ ਚੜ੍ਹ ਚੁੱਕਿਆ ਤੇ ਉਹ ਵੀ ਅੱਲਾ ਦਾ ਨਾਮ ਲੈ ਸਕਣ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਦੀ ਗੱਲ ਬੜੀ ਹੀ ਪਿਆਰ ਨਾਲ ਸੁਣੀ ਤੇ ਕਿਹਾ, ਕੱਲ੍ਹ ਨੂੰ ਤੂੰ ਉੱਚੀ ਆਵਾਜ਼ ਦੇ ਵਿੱਚ ਨਹੀਂ ਬੋਲਣਾ। ਜਿਹੜੇ ਲੋਕ ਮਹਾਰਾਜਾ ਰਣਜੀਤ ਸਿੰਘ ਜੀ ਕੋਲੇ ਫੈਸਲਾ ਲੈ ਕੇ ਗਏ ਸੀ, ਉਹ ਬੜਾ ਖੁਸ਼ ਹੋਏ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਤਾਂ ਸਾਡੇ ਪੱਖ ਦੀ ਗੱਲ ਕਰਤੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਕਿਹਾ, ਇਹ ਤੜਕੇ ਉੱਚੀ ਨਹੀਂ ਬੋਲੇਗਾ ਤੇ ਤੁਸੀਂ ਸਾਰਿਆਂ ਨੇ ਤੜਕੇ ਤਿੰਨ ਵਜੇ ਉੱਠ ਜਾਣਾ ਤੇ ਘਰ ਘਰ ਜਾ ਕੇ ਸਾਰਿਆਂ ਨੂੰ ਜਗਾਉਣਾ ਹੈ। ਕੋਈ ਵੀ ਬੰਦਾ ਅਜਿਹਾ ਰਹਿਣਾ ਨਹੀਂ ਚਾਹੀਦਾ ਜਿਹੜਾ ਨਾ ਜਾਗੇ।
ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਸੁਣਦਿਆਂ ਸਾਰੇ ਹੀ ਇੱਕ ਦੂਸਰੇ ਵੱਲ ਦੇਖਣ ਲੱਗ ਪਏ ਤੇ ਇਹ ਲੋਕ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਹਿਣ ਲੱਗੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਇਹਦੇ ਨਾਲ ਝਗੜਾ ਨਹੀਂ ਕਰਨਾ ਚਾਹੀਦਾ ਸੀ, ਰਾਜਾ ਸਾਹਿਬ ਸਾਨੂੰ ਮਾਫ ਕਰ ਦਿਓ। ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ, ਧਰਮ ਚਾਹੇ ਜੋ ਵੀ ਹੋਵੇ, ਸਭ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਸਾਰੇ ਰਲ ਮਿਲ ਕੇ ਰਹੋ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪਹਿਲੀ ਵਾਰ ਪਵਿੱਤਰ ਕੁਰਾਨ ਪੰਜਾਬੀ ਵਿੱਚ ਅਨੁਵਾਦ ਕਰਵਾਈ ਸੀ। ਜੇਕਰ ਹਰਿਮੰਦਰ ਸਾਹਿਬ ਲਈ ਸੋਨੇ ਦੀ ਸੇਵਾ ਕੀਤੀ ਤਾਂ ਮੰਦਰ ਮਸਜਿਦਾਂ ਲਈ ਵੀ ਖੁੱਲ੍ਹ ਕੇ ਦਾਨ ਕੀਤਾ। ਜੇਕਰ ਉਹਦੀ ਫੌਜ ਵਿੱਚ ਸਰਦਾਰ ਹਰੀ ਸਿੰਘ ਨਲੂਆ ਵਰਗੇ ਸਿੱਖ ਯੋਧੇ ਸੀ, ਉਹਦੇ ਰਾਜ ਵਿੱਚ ਫਕੀਰ ਅਜੀਜ਼ੁਦੀਨ ਵਰਗੇ ਮੁਸਲਮਾਨ ਵੱਡੇ ਵੱਡੇ ਅਹੁਦਿਆਂ 'ਤੇ ਸੀ। ਉਹਦੇ ਦਰਬਾਰ ਵਿੱਚ ਦੀਵਾਨ ਮੋਹਕਮ ਚੰਦ ਵਰਗੇ ਸੂਝਵਾਨ ਹਿੰਦੂ ਵੀ ਸ਼ਾਮਲ ਸੀ। ਮਹਾਰਾਜਾ ਰਣਜੀਤ ਸਿੰਘ ਜੀ ਆਪ ਬਿਲਕੁਲ ਅਨਪੜ੍ਹ ਸੀ ਤੇ ਉਹ ਚਾਹੁੰਦੇ ਸੀ ਕਿ ਮੇਰਾ ਪੰਜਾਬ ਪੜ੍ਹਿਆ ਲਿਖਿਆ ਹੋਵੇ। ਉਸ ਰਾਜ ਵਿੱਚ ਇੱਕ ਕਾਇਦਾ ਬਣਾਇਆ ਗਿਆ ਜਿਹਦਾ ਨਾਮ ਰੱਖਿਆ ਗਿਆ ਕਾਇਦਾ-ਏ-ਨੂਰ। ਉਹ ਕਾਇਦਾ ਪਿੰਡਾਂ ਵਿੱਚ ਵੰਡਿਆ ਗਿਆ ਤੇ ਨੌਕਰੀ ਦੇ ਵੱਡੇ ਲਾਲਚ ਦਿੱਤੇ ਗਏ ਤੇ ਜਿਨ੍ਹਾਂ ਨੇ ਉਹ ਕਾਇਦਾ ਪੜ੍ਹਿਆ ਉਹਨਾਂ ਨੂੰ ਦਰਬਾਰ ਦੇ ਵਿੱਚ ਵੱਡੇ ਲੈਵਲ ਦੀ ਨੌਕਰੀ ਵੀ ਦਿੱਤੀ ਤੇ ਉਸ ਲਾਲਚ ਦੇ ਵਿੱਚ ਆ ਕੇ ਲੋਕਾਂ ਨੇ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ। ਪੜ੍ਹਾਈ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਯੁੱਧ ਕਰਨ ਦੀ ਸਿਖਲਾਈ ਵੀ ਦਿੱਤੀ ਜਾਂਦੀ ਸੀ। ਗੋਲੀ ਚਲਾਉਣਾ, ਤੀਰ ਅੰਦਾਜ਼ੀ ਤੇ ਤਲਵਾਰਬਾਜ਼ੀ ਤੇ ਘੋੜਸਵਾਰੀ ਦੇ ਸੈਂਟਰ ਵੀ ਖੋਲ੍ਹੇ। ਇਹਨਾਂ ਸੈਂਟਰਾਂ ਵਿੱਚ ਬੰਦਿਆਂ ਲਈ ਨਹੀਂ ਬਲਕਿ ਬੀਬੀਆਂ ਨੂੰ ਵੀ ਸਿਖਲਾਈ ਦਿੱਤੀ ਜਾਂਦੀ ਸੀ। ਪੰਜਾਬ ਨੂੰ ਦਿਨੋਂ ਦਿਨ ਤਰੱਕੀ ਵੱਲ ਵਧਦਿਆਂ ਦੇਖ ਗੋਰਿਆਂ ਨੇ ਪੰਜਾਬ ਨੂੰ ਜਿੱਤਣ ਦਾ ਫੈਸਲਾ ਕੀਤਾ ਤੇ ਪੰਜਾਬ ਵਿੱਚ ਸਰਵੇ ਕਰਵਾਏ ਗਏ। ਸਰਵੇ ਕਰਕੇ ਜਦੋਂ ਇੰਗਲੈਂਡ ਦੀ ਮਹਾਰਾਣੀ ਨੂੰ ਗੋਰਿਆਂ ਨੇ ਦੱਸਿਆ, ਯੁੱਧ ਲੜਨ ਲਈ ਇਕੱਲੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਨਹੀਂ ਬਲਕਿ ਪੰਜਾਬ ਦਾ ਬੱਚਾ ਬੱਚੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੈ। ਗੋਰਿਆਂ ਨੇ ਇੰਗਲੈਂਡ ਦੀ ਮਹਾਰਾਣੀ ਨੂੰ ਰਾਏ ਦਿੱਤੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਹੁੰਦਿਆਂ ਪੰਜਾਬ ਨੂੰ ਸਿੱਧਾ ਜਿੱਤਣਾ ਬਹੁਤ ਮੁਸ਼ਕਲ ਹੈ। ਇਸ ਤੋਂ ਬਾਅਦ ਗੋਰਿਆਂ ਨੇ ਗੱਦਾਰ ਸਿੱਖਾਂ ਨਾਲ ਰਲ ਕੇ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਵੇਂ ਰਾਜਗੱਦੀ ਦੇ ਲਾਲਚ ਵਿੱਚ ਆ ਕੇ ਆਪਣਿਆਂ ਨੇ ਹੀ ਆਪਣਿਆਂ ਦੇ ਕਤਲ ਕੀਤੇ, ਕਿਵੇਂ ਖਾਲਸਾ ਫੌਜ ਨੂੰ ਜਿੱਤੀ ਹੋਈ ਜੰਗ ਹਾਰਨੀ ਪਈ ਆਪਣਿਆਂ ਦੀਆਂ ਗੱਦਾਰੀਆਂ ਕਰਕੇ। ਇਹ ਸਭ ਕੁਝ ਕਵਰ ਕਰਾਂਗੇ ਆਪਾਂ ਅਗਲੀ ਵੀਡੀਓ ਵਿੱਚ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਜ਼ਰੂਰ ਪਹੁੰਚੇ।